ਤੇ ਹਰਮਨ ਅਜੇ ਸੁੱਤਾ ਨਹੀਂ ਉੱਠਿਆ, ਪਲਕ ਦੀਆਂ ਲੱਗੀ ਆ ਕਲਾਸਾਂ। ਬਸ ਪਰਮਾਤਮਾ ਸੌਖੀ ਰੱਖੇ ਤੇ ਕਰੋ ਬਲੌਗ ਦੀ ਸ਼ੁਰੂਆਤ।
ਇੱਧਰ ਟਾਈਮ 2:30 ਵੱਜ ਗਏ, ਨਹੀਂ ਨਹੀਂ, 2 ਵਜੇ ਆ। ਕਹਿੰਦਾ ਕੱਲ ਮੈਂ ਮਸਾਂ ਖਾਧੀ ਮਾਸੀ, ਇੰਨੀ ਵੀ ਨਹੀਂ ਬੁਰੀ ਰੋਟੀ ਬਣਾਉਂਦੀ ਹੈਗੀ। ਮੈਂ ਕਿਹਾ ਮਾਸੜ ਜੀ ਪਤਾ ਨਹੀਂ ਕੀ ਹੈ ਅਨਾਰ ਅਨਾਰ ਕਰਦੇ ਪਏ। ਲੰਘ ਜੂਗੀ ਤੇਰਾ ਗਲਾ ਛੋਟਾ ਨਹੀਂ ਤੇਰਾ?
ਸਹੀ ਗੱਲ ਵਾ ਇਹ।
ਕਰਾ ਲਈ।
ਯਾਰ ਮੈਂ ਬੰਦ ਕਰਨ ਲੱਗੀ ਸੀ, ਜ਼ਿਆਦਾ ਕਰਦੇ।
ਬੇਇੱਜ਼ਤੀ ਹੋ ਗਈ।
ਮਾਸੀ ਲਾਓ।
ਇੰਨਾ ਪਹਿਲਾਂ ਫਰੂਟ ਤਾਂ ਕਿਤੇ ਲੰਘਦਾ ਹੀ ਨਹੀਂ ਹੈਗਾ।
ਗਲਾ ਛੋਟਾ ਉਹਦਾ।
ਆ ਘੱਗਰ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਭਾਖੜਾ 'ਚ ਵੜ ਗਿਆ। ਇਹ ਹਿਮਾਚਲ ਉਹਨਾਂ ਨੂੰ, ਹਰਿਆਣੇ ਵਾਲਿਆਂ ਨੂੰ ਕਹਿੰਦੇ ਖਤਰਾ ਹੁਣ।
ਐਦਾਂ ਕਰੀ ਚੰਡੀਗੜ੍ਹ ਲੈ ਜਾ ਕੇ ਸੁਖਨਾ ਝੀਲ 'ਚ ਧੱਕਾ ਦੇ ਦੀ ਇਹਨੂੰ ਤੇ ਪਾਣੀ ਆਇਆ ਰੁੜ ਰੁੜ ਜਾਊਗੀ। ਹੈ ਮੈਂ ਇੱਧਰ ਨਿਊਟਰੀ ਲੱਗੀ ਆ ਬਣਾਉਣਾ, ਇੱਧਰ ਉਬਾਲ ਵੀ ਲਈ ਆ।
ਇੱਧਰ ਕੱਟਦੇ
ਓਏ ਲੋਕਾਂ ਨੇ ਕਹਿਣਾ ਸੱਚੀ ਇਹਨਾਂ ਦੇ ਜੂਆਂ ਪਈਆਂ ਆ ਮਾਰੀ।
ਐਡੀ ਐਡੀ ਜੂੰ ਨਿਕਲਦੀ ਨਾ ਸਿਰ ਤੋਂ।
ਆਪਾਂ ਇੱਦਾਂ ਹੀ ਅੱਗੇ ਲਾ ਲੈਣਾ ਨਿਊਟਰੀ
ਲਓ ਜੀ, ਇੱਧਰ ਸਬਜੀ ਨਿਊਟਰੀ ਦੀ, ਹਰਮਨ ਦੀ ਸਪੈਸ਼ਲ, ਹਰਮਨ ਦੀ ਪਸੰਦ ਦੀ ਸਬਜੀ।
ਬਸ ਘਿਓ ਛੱਡ ਚੱਲੀ ਆ ਸਬਜੀ।
ਹਰਮਨ ਵੀ ਆ ਗਿਆ ਆ। ਬਣੇ ਰਹੀਓ ਬਲੌਗ ਨਾਲ, ਰੋਟੀ ਪਾਣੀ ਖਾ ਕੇ ਫਿਰ ਕਰਦੇ ਆ ਬਲੌਗ the and. 7 ਤਰੀਕ ਨੂੰ ਆ ਰਿਹਾ ਜੀ ਗਾਣਾ ਹਰਮਨ ਦਾ ਆਪਣਾ ਗਾਇਆ ਲਿਖਿਆ, ਤੇ ਸਪੋਰਟ ਕਰਿਓ ਸਾਰੇ ਜਣੇ। ਤੇ ਕਰਦੇ ਆ ਜੀ ਅੱਜ ਦੇ ਬਲੌਗ ਦਾ ਆਪਾਂ ਐਂਡ।
ਚਲੋ ਜੀ, ਮਿਲਦੇ ਆ ਫਿਰ ਇੱਕ ਨਵੇਂ ਵੀਡੀਓ।
ਲਓ ਜੀ, ਆਲੂ ਬੈਂਗਨ ਤੇ ਪਰੌਂਠੀਆਂ ਤੇ ਆ ਗਏ ਆ ਜੀ ਵਧੀਆ ਜਿਹਾ ਬਲੌਗ ਤੁਹਾਡੇ ਲਈ ਫੇਰ ਇੱਕ ਲੈ ਕੇ ਮਾਰਨਿੰਗ ਦੇ ਨਾਸ਼ਤੇ ਦੇ ਨਾਲ। ਤੇ ਹਰਮਨ ਅਜੇ ਸੁੱਤਾ ਨਹੀਂ ਉੱਠਿਆ, ਪਲਕ ਦੀਆਂ ਲੱਗੀ ਆ ਕਲਾਸਾਂ।
ਆਪਣੀ ਰੋਟੀ ਖਾਂਦੀ ਆ।
ਰੋਟੀ ਖਾਂਦੀ ਆ?
ਹਾਂ।
ਪੇਪਰ ਹੋ ਗਿਆ ਉਹਦਾ?
ਪੇਪਰ ਹੋ ਗਿਆ।
ਪੇਪਰ ਹੋ ਗਿਆ ਉਹਦਾ, ਚਲੋ।
ਅੱਜ ਜੇ ਮੀਂਹ ਨਹੀਂ ਪਿਆ ਰਾਤ ਦਾ, ਹੁਣ ਸੋਹਣਾ ਮੌਸਮ ਆ ਜੇ।
ਹਾਂ, ਬਹੁਤ ਵਧੀਆ ਆ, ਏਦਾਂ ਰਵੇ ਤਾਂ ਹੁਣ ਬਸ ਪਰਮਾਤਮਾ ਸੌਖੀ ਰੱਖੇ। ਤੇ ਕਰੋ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਬਸ ਹੁਣ ਆਵੇਂ ਮੀਂਹ ਨਾ ਪਵੇ।
ਮੀਂਹ ਨਾ ਪਵੇ ਹੁਣ ਬਸ, ਤੇ ਸਾਰਿਆਂ ਨੂੰ ਥੋੜੀ ਜਿਹੀ ਸ਼ਾਂਤੀ ਮਿਲੇ।
ਸਹੀ ਗੱਲ।
ਤੇ ਹਜੇ ਤਾਂ ਪਤਾ ਨਹੀਂ ਕਿੰਨਾ ਕਿੰਨਾ ਨੁਕਸਾਨ ਹੋਇਆ ਨਾ, ਬਾਕੀ ਤਾਂ ਮੀਂਹ ਤੋਂ ਬਾਅਦ ਪਤਾ ਲੱਗਣਾ, ਕਈਆਂ ਬਿਮਾਰੀਆਂ ਫੈਲਣੀਆਂ ਜਿਹੜੀਆਂ। ਚਲੋ ਪ੍ਰਮਾਤਮਾ ਮਿਹਰ ਕਰੇ। ਤੇ ਬਣੇ ਰਹੀਓ ਬਲੌਗ ਨਾਲ ਜੀ, ਕਰਦੇ ਆ ਜੀ ਨਾਸ਼ਤਾ ਤੇ ਕਰਦੇ ਆ ਬਲੌਗ ਦੀ ਸ਼ੁਰੂਆਤ।
ਲਓ ਜੀ, ਇੱਧਰ ਟਾਈਮ 2:30 ਵੱਜ ਗਏ, ਨਹੀਂ ਨਹੀਂ, 2 ਵਜੇ ਆ। ਹਾਂਜੀ।
ਹਾਂਜੀ, ਕੰਮ ਵਾਲੀ ਸਫਾਈ ਕਰਕੇ ਗਈ ਆ ਜੀ, ਇੱਕ ਨਵੀਂ ਰੱਖੀ ਆ।
ਹਾਂ, ਸੋਹਣੇ ਪੋਚੇ ਲਾਏ ਆ। ਓ ਹਾਂ।
ਸਹੀ ਲਾਏ ਆ ਪੋਚੇ। ਦੁਪਹਿਰ ਦੀ ਲੱਗਾ ਬਣਨ ਪੋਹਾ।
ਹਾਂ।
ਦੁਪਹਿਰ ਦੀ ਅਸੀਂ ਰੋਟੀ ਬੰਦ ਕਰਤੀ।
ਦੁਪਹਿਰ ਦੀ ਰੋਟੀ ਬੰਦ ਕਰ ਦਿੱਤੀ?
ਹੋਰ ਕੀ।
ਹਾਂ ਹਾਂ।
ਪੋਚੇ ਤਾਂ ਸੋਹਣੇ ਲਾਏ, ਮੇਰੇ ਮਨਪਸੰਦ ਦੇ ਲਾਏ ਆ। ਹਰਮਨ ਰੋਟੀ
ਹਾਂ, ਪੋਚੇ ਵਧੀਆ ਲਾਏ ਆ। ਦੇਖ ਲਓ ਮਾਸੀ, ਕੱਲ ਮੇਰੀ ਬਣੀ।
ਕਿੰਨੀ ਬਣ ਗਈ ਆ।
ਕੋਈ ਨੀ, ਲੈ ਲਵਾਂਗੇ ਆਪਾਂ।
ਇੰਨਾ ਦੁੱਧ ਪਾਤਾ ਚਾਹ ਚ।
ਦਾਦੀ ਕਹਿੰਦੇ ਥੋੜਾ ਜਿਹਾ ਇੱਥੋਂ ਪਾ ਲਓ, ਮੈਨੂੰ ਲੱਗਾ ਥੋੜਾ ਹੋਣਾ, ਮੈਂ ਸਾਰੇ ਪਾਤਾ।
ਹਾਂ, ਤੂੰ ਪਾ।
ਦਾਦੀ ਕਹਿੰਦੇ ਬਾਕੀ ਉੱਚ ਪਾ ਲਈ, ਮੈਂ ਕਿਹਾ ਚੱਲ ਹਿਸਾਬ ਦਾ ਹੋਣਾ।
ਥੋੜਾ ਦੁੱਧ ਤਾਂ ਸਿੱਧਾ ਕਹਿ, ਥੋੜਾ ਦੁੱਧ।
ਇੰਨੀ ਕਰਨੀ ਕੀ ਆ ਚਾਹ? ਆਂਟੀ ਉਹਨੂੰ ਕੰਮ ਵਾਲੀ ਨੂੰ ਵੀ ਚਾਹ ਪਿਲਾਈ ਸੀਗੀ ਤੇ ਮੈਂ ਵੀ ਪੀਤੀ ਤੇ ਹੁਣ ਇੰਨੀ ਚਾਹ ਪੀਣੀ ਕਿਹਨੇ ਆ?
ਓਹੋ, ਜ਼ਿਆਦਾ ਹੋ ਗਿਆ।
ਚਾਹ ਤਾਂ ਤੂੰ ਜ਼ਿਆਦਾ ਬਣਾਤੀ, ਇੰਨੀ ਵੀ ਡੋਲਣੀ ਪੈਣੀ, ਪੀਣੀ ਆ ਕਿਸੇ ਨੇ।
ਤਾਂ ਵੀ ਭਾਜੀ ਵੀ ਚਲ ਗਏ ਨਾ।
ਉਹਨੂੰ ਪਿਲਾਣੀ ਸੀ ਬਸ।
ਮਾਸੀ ਦੇਖ ਲਓ, ਕੱਲ ਮੈਂ ਰੋਟੀ ਬਣਾਈ, ਕਹਿੰਦਾ ਖਾ ਲੂੰਗਾ। ਅੱਜ ਦੇਖਿਓ, ਅੱਜ ਦੇਖ ਲਓ, ਅੱਜ ਨਖਰੇ ਕਰਦਾ, ਕਹਿੰਦਾ ਮੈਂ ਨਹੀਂ ਖਾਣੀ। ਕਹਿੰਦਾ ਮੰਮੀ ਦੇ ਹੱਥ ਦੀ ਖਾਣੀ। ਕੱਲ ਮੈਂ ਬਣਾਈ, ਕੀ ਕਵਾਂ ਹੁਣ ਮੈਂ ਇਹਨੂੰ, ਤਿੰਨ ਖਾ ਗਿਆ ਕੱਲ।
ਕਹੀ ਨਾ ਕੁਛ ਵੀ ਇਹਨੂੰ।
ਨਹੀਂ, ਮੈਂ ਕਹਿਣਾ ਆ।
ਹਰੀ ਮਿਰਚ ਵਾਲੀ ਬਣਾ ਦੇ, ਮੈਂ ਹਰੀ ਮਿਰਚ ਗ੍ਰਾਈਂਡ ਕਰਤੀ ਹੈ, ਵਿੱਚ ਪਾਤਾ ਆ ਥੋੜਾ ਜਿਹਾ ਮਸਾਲਾ।
ਹਾਂ, ਕਹਿੰਦਾ ਕੱਲ ਮੈਂ ਮਸਾਂ ਖਾਧੀ ਮਾਸੀ, ਇੰਨੀ ਵੀ ਨਹੀਂ ਬੁਰੀ ਰੋਟੀ ਬਣਾਉਂਦੀ ਹੈਗੀ। ਕਹਿੰਦਾ ਮੇਰੇ ਨੰਗੀ ਨਹੀਂ, ਕੱਲ ਮੈਂ ਖਾ ਲਈ, ਕੁਛ ਕਿਹਾ ਨਹੀਂ। ਪਰ ਮਾਸੀ ਗੱਲ ਗਲਤ ਆ ਬਈ, ਤੁਸੀਂ ਥੋੜਾ ਸਮਝਾਇਆ ਕਰੋ ਇਹਨੂੰ।
ਮੇਰੇ ਫੋਨ ਤੋਂ ਇਹਨੂੰ ਫੋਨ ਕਰ ਰਹੇ, ਕਹਿੰਦੇ ਰੋਟੀ ਖਾ ਲਾ, ਮੰਮੀ ਕਹਿੰਦੇ ਆ ਕੇ।
ਕਹਿਨੀ ਆ। ਇਹ ਨਖਰੇ ਵੀ ਬਹੁਤ ਕਰਦਾ ਆ, ਕਹਿਨੀ ਇਹਨੂੰ। ਆਇਓ, ਰੋਟੀ ਖਾ ਲਓ।
ਆ ਗਏ 2 ਮਿੰਟ।
ਜੀ।
ਆਈਆਂ ਲਾਈਨਿੰਗ ਹੋਰ।
ਅੱਛਾ।
ਮੈਂ ਕਿਹਾ ਉੱਥੋਂ ਸਮਾਨ ਸਮੂਨ ਵੀ ਲੈ ਲੈਂਦੇ ਆ, ਫਰੂਟ ਦਾ ਲੈ ਲੈਂਦੇ ਆ। ਸੇਬ ਲੈ ਕੇ ਆਈ ਤੇ ਉਹ।
ਅੱਛਾ। ਲਓ ਜੀ, ਇੱਧਰ ਆ ਗਏ ਪਾਪਾ ਵੀ।
ਲਾਈਨਿੰਗ ਲਾਈ ਗਈ ਸੀ।
ਸੇਬ, ਅਮਰੂਦ।
ਉਹਦੇ ਪਾਈਪਿੰਗ ਵਾਲਾ ਲਿਫਾਫਾ ਚੱਕ ਲਿਆ।
ਤੇ ਮੈਂ ਆਪਣੇ ਵਾਸਤੇ ਲੈ ਕੇ ਆਇਆ ਇੱਕ ਨਾਰੀਅਲ ਪਾਣੀ। ਤੇ ਕੰਮ ਰਿੱਝਦਾ ਰਿੱਝਦਾ ਜਿਹਾ ਲੱਗਦਾ ਆ।
यहाँ पे वर्क चल रहा है थोड़ा सा।
थोड़ा सा वर्क चल रहा है।
वर्क थोड़ा सा चल रहा है गाने का।
हाँ, गाने का वर्क चल।
थोड़ा सा नहीं, बहुत ज्यादा चल रहा है।
ਦੇਖੀ ਪੱਲੂ, ਸੇਬ ਮਿੱਠੇ ਹੋ ਗਏ ਲੱਗਦਾ, 100 ਦੇ 1.5 ਕਿਲੋ।
ਅੱਛਾ, ਨਾਰੀਅਲ ਪਾਣੀ। ਮੈਂ ਕਿਹਾ ਮਾਸੜ ਜੀ ਪਤਾ ਨਹੀਂ ਕੀ ਹੈ, ਨਾਰ ਨਾਰ ਕਰਦੇ ਪਏ। ਸਹੀ ਆ। ਆ ਕੀ ਆ?
ਦੇਖਿਆ ਮੰਮੀ ਹੈ ਮੰਮੀ?
ਓਏ।
ਅਮਰੂਦ ਹੀ ਬੜਾ ਘੈਂਟ ਆ।
100 ਰੁਪਏ।
ਖਾਣਾ ਆ?
ਹਨਾ? ਅਰੇ ਸੇਬ ਦੇਖੋ।
ਚਾਰ।
ਮੈਂ ਵੀ ਜ਼ਿਆਦਾ ਸਾਰੀਆਂ ਹਰੀਆਂ ਮਿਰਚਾਂ ਪਾ ਕੇ ਦਿੱਤੀਆਂ ਇਹਨੂੰ। ਕਹਿੰਦਾ ਮੰਮੀ ਦੇ ਹੱਥ ਦੀ ਖਾਣੀ, ਮੈਂ ਕਿਹਾ ਪੁੱਤ ਮੰਮੀ ਦੇ ਹੱਥ ਦੀ ਖਾ ਤੂੰ ਹੁਣ।
ਇੰਨਾ ਮੈਨੂੰ ਗੁੱਸਾ ਚੜਿਆ ਨਾ ਇੱਥੇ ਅੱਜ, ਮੈਨੂੰ ਕਹਿੰਦਾ ਤੇਰੇ ਹੱਥ ਦੀ ਨਹੀਂ ਖਾਣੀ ਹੈਗੀ ਤੂੰ।
ਮੰਮੀ ਦੇ ਹੱਥ ਦੀ।
ਮੇਰੇ ਹੱਥ ਦੀ ਖਾਣ ਵਾਲੀ ਦਾ ਗਲਾ ਛੋਟਾ ਹੋ ਜਾਂਦਾ।
ਟੋਕਰੀ ਉਹਦੇ ਵਿੱਚ ਪਾਈਏ ਸਾਰਾ ਸਮਾਨ।
ਮੋਟੀਆਂ ਮੋਟੀਆਂ ਰੋਟੀਆਂ ਬਣਾਉਂਦੀ।
ਚੱਲ ਚੱਲ, ਤੇਰਾ ਗਲਾ ਛੋਟਾ ਆ।
ਚੱਲ ਚੱਲ।
ਮਾਸੀ, ਮਾਸੀ ਦੱਸੋ ਯਾਰ, ਮੈਂ ਸਹੀ ਨਹੀਂ ਬਣਾਉਂਦੀ ਹੈਗੀ। ਹੈ ਮਾਸੀ?
ਹਾਂਜੀ।
ਮੇਰੀ ਰੋਟੀਆਂ ਖਾਣ ਵਾਲੀ ਦਾ ਗਲਾ ਛੋਟਾ ਹੁੰਦਾ, ਹੁਣ ਇਹਨੇ ਕੋ ਭਟੂਰੇ ਖਾਣੇ, ਐਡੇ ਐਡੇ ਮੋਟੇ ਮੋਟੇ ਤੋਂ ਖਾਦੇ ਜਾਣੇ ਆ।
ਕਦੋਂ ਬਣਾਣੇ ਭਟੂਰੇ?
ਬਣਾ ਲਵਾਂਗੇ, ਜਦੋਂ ਕਹੋ ਉਦੋਂ ਬਣਾ ਲੈਂਦੇ ਭਟੂਰੇ।
ਲੰਘ ਜੂਗੇ, ਤੇਰਾ ਗਲਾ ਛੋਟਾ ਨਹੀਂ ਤੇਰਾ?
ਮੰਮੀ, ਇਹ ਨਾ ਅਮਰੂਦ ਜਲਦੀ ਖਾਣੇ ਪੈਣੇ ਆ ਫਿਰ।
ਇਹਨੂੰ ਚੁੱਪ ਕਰ, ਚਪੇੜਾਂ ਖਾਣੀ ਮੈਂ ਤੈਨੂੰ।
200 ਦਾ। ਆ ਲਓ ਜੀ। ਹਾਂ। ਉਹ ਅਦਰ ਹਾਰਡ ਵਾ।
ਕਿੰਨਾ ਗੰਦਾ ਦੇਖਦਾ ਹਰਮਨ ਤੂੰ।
ਆ ਰੱਖ ਫਰੂਟ ਵਾਲਾ ਉੱਤੇ।
ਡਰ ਲੱਗਣ ਡਿਆ ਤੈਨੂੰ ਦੇਖ ਕੇ।
ਆਪਣਾ ਬਰਸ਼ ਤਾਂ ਚੱਕ ਕੇ ਇੱਥੋਂ, ਇਹ ਕਿੱਥੇ ਫਿਰਦਾ ਆ?
ਇਹ ਚੰਡੀਗੜ੍ਹ ਵਾਲਾ ਬ੍ਰਸ਼ ਆ।
ਆਇਆ ਉਹਨੂੰ ਹਲੇ ਤੱਕ ਟੱਕਰ ਲਾਇਆ ਆ।
ਆ
ਕਵਰ ਲਾਣਾ ਯਾਰ, ਰਹਿਣ ਦੇ।
ਅੱਛਾ, ਇਹ ਤੋਂ ਲਿਆਇਆ ਕਰੋ ਫਿਰ।
ਉੱਥੇ ਰੱਖਣਾ ਹੀ।
ਭਾਵੇਂ ਰੁਪਈਏ 70 ਆ।
ਹਾਂ।
ਮਾਸੀ, ਉਹਨੂੰ ਯੂਜ਼ ਕਰਕੇ ਉਹਦੇ ਤੇ ਫੇਰ ਟੱਕਰ ਲਾ ਦੇ।
ਪੀਣਾ ਕਿ
ਭਰਾਵਾ, ਟੱਕਣ ਹੁੰਦਾ ਹੀ ਆ ਵਾਲ ਵਾਸਤੇ ਬਸ।
ਹਾਂ, ਢੱਕਣ ਇਹ ਪਤਾ ਕਿਉਂ ਹੁੰਦਾ?
ਅਨਪੜ੍ਹਾਂ ਨੂੰ ਵੀ ਪਤਾ।
ਤਾਂ ਕਿ ਕੋਈ ਕੀੜਾ ਕੂੜਾ ਜਾਂ ਕਿਰਲੀ ਕੁਰਲੀ ਕੋਈ ਮੂੰਹ ਨਾ, ਵੈਸੇ ਬਰਸ਼ ਨੂੰ ਜਿਹੜਾ ਨੰਗਾ ਏਦਾਂ ਉਹ ਜਿਹੜਾ ਤਾਂ ਸਹੀ ਗੱਲ ਵਾ ਇਹ।
ਹਾਂ ਬਸ ਬਸ।
ਕਰਾ ਲਈ।
ਕਰਾ ਲਈ।
ਯਾਰ, ਮੈਂ ਬੰਦ ਕਰਨ ਲੱਗੀ ਸੀ, ਜ਼ਿਆਦਾ ਕਰਦੇ।
ਕਰਾ ਲਈ।
ਬੇਇੱਜ਼ਤੀ ਹੋ ਗਈ।
ਫਿਰ ਸਾਡੇ ਬ੍ਰਸ਼ ਕਿਉਂ ਨਾਲ ਕਿਉਂ ਨਹੀਂ ਹੈਗੇ?
ਉਹਨਾਂ ਦਾ ਮਹਿੰਗੇ ਆ ਨਾ।
ਇਹ ਮਹਿੰਗੇ ਵਾਲਾ ਆ, ਇਹ ਮਹਿੰਗੇ ਵਾਲਾ ਆ।
ਇਹ ਤੋਂ ਜ਼ਿਆਦਾ ਵਧੀਆ ਮੇਰਾ ਆ।
ਆ ਚੱਕ ਕੇ ਰੱਖ ਉਧਰ।
500 ਦਾ ਆਇਆ ਇਹ।
ਚੱਲ ਚੱਲ, 500 ਦਾ ਬ੍ਰਸ਼ ਉੱਥੇ।
ਨਹੀਂ ਲੈ
ਮਾਸੀ, 500 ਦਾ ਆ?
ਇਹ ਮੈਂ ਚੰਡੀਗੜ੍ਹ ਦਾ ਲਿਆ ਮੰਮੀ।
ਸਾਨੂੰ ਕਾਹਤੋਂ 150 ਵਾਲਾ ਲਿਆ ਕੇ ਦਿੰਦੇ ਫੇ? ਕੀ ਕਰਦੇ, ਵਿਤਕਰਾ ਕਰਦੇ ਸਾਡੇ ਨਾਲ, 500 ਵਾਲਾ ਬ੍ਰਸ਼ ਦਿੰਦੇ ਆ ਆਪਣੇ ਮੁੰਡੇ ਨੂੰ।
ਮੈਂ ਕਿਹਾ ਵਧੀਆ ਚੀਜ਼ ਰੱਖੀ ਆ।
ਚਲੋ, ਬੈਠੇ ਆ ਹੁਣ ਸਾਰੇ ਇੱਧਰ ਹਨਾ।
ਆ ਲਓ
ਅਮਰੂ ਉਹ ਐਪਲ।
ਗੱਲ ਕਰ ਬੋਲਣਾ।
ਇਹ ਚਿੜੀ ਛਿੱਕਾ ਨਹੀਂ
ਮਜ਼ਾ ਆ ਗਿਆ।
ਇੱਥੋਂ ਲਿਆ ਕਰੋ ਜੀ, ਪੀ ਲਿਆ
ਹਰਮਨ, ਚੱਲ ਖੇਡੀਏ ਨਾ।
ਇਹਦੇ ਕੋਲ ਲਿਆਉਣਾ, ਇਹਦੇ ਕੋਲ ਲਿਆਉਣਾ ਪੀਣ ਲਈ ਪਾਣੀ।
ਕਰੋ ਲਿਆ ਕੇ।
ਹਰਮਨ, ਚੱਲ ਖੇਡੀਏ, ਦੋ ਆਏ।
ਜਗ੍ਹਾ ਨਹੀਂ ਹੈਗੀ ਯਾਰ, ਆਹ ਰੱਖ ਮਾੜਾ ਜਿਹਾ।
ਹਾਂ।
ਚਲੋ ਠੀਕ ਆ, ਖਾ ਪੀ ਲਈਏ, ਫਿਰ ਮਿਲਦੇ ਆ ਨਾ।
ਇੱਕ ਦੇ ਖਾ ਦੋ। ਦੇ ਕਿੰਨਾ ਸਵਾਦ ਆ ਹਨਾ।
ਹੂੰ ਹੂੰ ਮਾਸੀ, ਲਾਓ।
ਨਹੀਂ ਖਾਣਾ।
ਇੰਨਾ ਪਹਿਲਾ ਫਰੂਟ ਤਾਂ ਕਿਤੇ ਲੰਘਦਾ ਹੀ ਨਹੀਂ ਹੈਗਾ।
ਗਲਾ ਛੋਟਾ ਉਹਦਾ।
ਗਲਾ ਨਹੀਂ ਛੋਟਾ ਹੈਗਾ। ਇਹ ਦਿਮਾਗ ਖਰਾਬ ਆ।
ਬੰਦ ਕਰ ਦੇ, ਮੂਵੀ ਬਣਾਉਣੀ ਹੈ ਤੂੰ। ਮੈਂ ਪਹਿਲਾਂ ਬਣਾ ਲਈ 2 ਘੰਟੇ ਉੱਥੇ।
ਹਾਂਜੀ, ਲਓ ਜੀ, ਆਪਾਂ ਹੁਣ ਛੱਡ ਦਿੱਤੀ ਆ ਦੁਪਹਿਰ ਦੀ ਰੋਟੀ ਪਾਣੀ ਖਾਣੀ, ਬੰਦ ਕਰਤੀ ਦੁਪਹਿਰ ਦੀ ਰੋਟੀ। ਮਾੜਾ ਮੋਟਾ ਹੁਣ ਹਲਕਾ ਫੁਲਕਾ ਦੁਪਹਿਰ ਨੂੰ ਖਾਈਦਾ। ਲਓ ਜੀ, ਆ ਪੋਹਾ ਲੱਗਿਆ ਜੀ ਖਾਣ।
ਕੋਈ ਗਲਾਸ ਗਲੂਸ ਨਹੀਂ ਲੈ ਪੱਲੂ, ਸਾਨੂੰ ਗਲਾਸ ਤਾਂ ਲਿਆ ਦੇ ਪੁੱਤ।
ਜਾਂ ਗਲਾਸ ਲੈ ਗਿਆ ਬੱਲੂ ਪੁੱਤ। ਟਿਊਸ਼ਨ ਤੇ ਚੱਲੀ ਆ ਹੁਣ? ਲਓ ਜੀ, ਇੱਧਰ ਬੈਗ ਪੈਕ ਕਰ ਰਹੀ ਆ, ਟਿਊਸ਼ਨ ਤੇ ਜਾ ਰਹੀ ਆ। ਤੇ ਹੜ੍ਹ ਹਜੇ ਵੀ ਬਹੁਤ ਕੰਮ ਖਰਾਬ ਕਰ ਰਹੇ ਆ ਪਾਣੀ। ਆ ਘੱਗਰ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਭਾਖੜਾ ਦੇ ਵੜ ਗਿਆ। ਇਹ ਹਿਮਾਚਲ ਉਹਨਾਂ ਨੂੰ, ਹਰਿਆਣੇ ਵਾਲਿਆਂ ਨੂੰ ਕਹਿੰਦੇ ਖਤਰਾ ਹੁਣ। ਚਲੋ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਦੁਪਹਿਰ ਦਾ ਨਾਸ਼ਤਾ ਕਰਕੇ ਮਾੜਾ ਜਿਹਾ।
ਹਾਂਜੀ, ਦੇਖ ਸਕਦੇ ਆ ਜੀ, ਟਾਈਮ ਇੱਧਰ ਹੋ ਗਿਆ 5:30 ਤੇ ਹਾਂਜੀ, ਤੁਸੀਂ ਇੱਧਰ ਦੀ ਤਿਆਰੀ ਵੀਡੀਓ ਬਣਾਉਣ। ਚਲੋ ਠੀਕ ਆ ਜੀ। ਇੱਧਰ ਕੱਪੜੇ ਕੁਪੜੇ ਅਸੀਂ ਲਾ ਲਈਆਂ ਆ ਤੈਹਾਂ, ਨਹੀਂ ਸੱਚ ਸੌਰੀ, ਲਾਈਆਂ ਨਹੀਂ, ਤੈਹਾਂ ਲਾਉਣ ਲੱਗੇ ਆ। ਕੱਪੜੇ ਅਸੀਂ ਇੱਧਰ ਲੈ ਆਂਦੇ ਆ
ਜ਼ਿਆਦਾ ਮੇਰੇ ਵਾਲਾਂ ਨੂੰ ਕਿੰਨਾ ਹੀ ਤੇਲ ਲੱਗਾ ਹੁੰਦਾ ਹਨਾ।
ਤੇ ਇੱਧਰ ਟੋਕਰੀ 'ਚ ਰੱਖ ਲਏ, ਤਕਰੀਬਨ ਤਕਰੀਬਨ ਸੁੱਕ ਹੀ ਗਏ ਆ ਕੀ।
ਮੈਂ ਕਿਹਾ ਵਾਲਾਂ ਨੂੰ ਕਿੰਨਾ ਹੀ ਤੇਲ ਲੱਗਾ ਹੁੰਦਾ, ਤੇਲ ਵੀ ਲੱਗਾ ਵਾ, ਦੇਖ ਲਓ ਜੇ ਉੱਤੇ ਗਰਮੀ ਨਾ ਹੋਏ ਹੈ ਨਾ।
ਚਲੋ ਨਿਕਲੋ।
ਹਾਂ ਮਾਸੀ, ਕਾਫੀ ਜ਼ਿਆਦਾ ਕਰ ਦਿੱਤੀ ਆ।
ਤੇ ਇੱਧਰ ਮੰਮੀ ਲਾਉਂਦੇ ਪਏ ਤੈਹਾਂ ਕੱਪੜਿਆਂ ਦੀਆਂ। ਮੌਸਮ ਅੱਜ ਧੁੱਪ ਪੂਰਾ ਦਿਨ ਬਹੁਤ ਵਧੀਆ ਰਹੀ ਆ, ਹੁਣ ਤਾਂ ਹੋਣਾ ਹੀ ਆ। ਲਓ ਜੀ, ਬਾਹਰਲਾ ਮੌਸਮ ਵੀ ਦਿਖਾਈਏ ਤੁਹਾਨੂੰ। ਮਸਾਂ ਕਿਤੇ ਬਹੁਤ ਦਿਨਾਂ ਬਾਅਦ ਨਿਆਣੇ ਗਲੀਆਂ 'ਚ ਨਿਕਲੇ ਆ, ਨਹੀਂ ਤਾਂ ਗਲੀਆਂ ਦੇ ਵਿੱਚ।
ਲਓ ਜੀ, ਇੱਧਰ ਹਰਮਨ ਦਾ ਫਰੈਂਡ ਮੈਨੂੰ ਲੱਗਦਾ ਮਿਲਿਆ ਆ।
ਕਿੱਥੇ ਆ? ਮੰਡੀ ਨਹੀਂ ਜਾਣਾ ਹੈਗਾ।
ਲਓ ਜੀ, ਇਹ ਚੱਲੇ ਆ ਹੁਣ। ਹਾਂਜੀ, ਇਹ ਚੱਲੇ ਆ ਹੁਣ ਵੀਡੀਓ ਬਣਾਉਣ।
ਮਾਸੀ ਨੂੰ ਕਹੋ ਲੈ ਜਾ, ਮਾਸੀ ਨੂੰ ਕਹੋ ਮੰਡੀ ਨਾ ਲੈ ਕੇ ਜਾਵੇ, ਮੰਡੀ ਉੱਥੇ।
ਚੰਡੀਗੜ੍ਹ ਲਾਇਆ ਤੈਨੂੰ?
ਐਦਾਂ ਕਰੀ ਚੰਡੀਗੜ੍ਹ ਲੈ ਜਾ ਕੇ ਸੁਖਨਾ ਝੀਲ 'ਚ ਧੱਕਾ ਦੇ ਦੀ ਇਹਨੂੰ ਤੇ ਪਾਣੀ ਆਇਆ ਰੁੜ ਰੁੜ ਜਾਊਗੀ। ਐ ਰੁੜਦੀ ਨੇ ਜਾਣਾ ਹੈ ਮੋਟਰ ਜਿਹੀ ਨੇ।
ਆਹ ਦੇਖੋ, ਬ੍ਰੇਕ ਖਰਾਬ ਹੋ ਗਈ, ਬ੍ਰੇਕ ਖਰਾਬ ਹੋ ਗਈ।
ਹੈ ਭਰਾਵਾ, ਤੂੰ ਜ਼ਿਆਦਾ ਚੰਡੀਗੜ੍ਹੋਂ ਆਇਆ, ਕੁਝ ਠੀਕ ਵੀ ਹੈਗਾ ਆ?
ਸਾਰਾ ਕੁਝ ਖਰਾਬ ਹੋਈ ਜਾਂਦਾ ਭਰਾਵੋ ਇਹ।
ਹੈਂ?
ਰੁਕ ਜਾ, ਐਨਕ ਤਾਂ ਕੱਢ ਲਾ, ਮੈਂ ਤੋੜਨੀ ਆ ਮੈਂ।
ਲਓ ਜੀ, ਪਹਿਲਾਂ ਤਾਂ ਇਹਨਾਂ ਨੇ ਲੜਨਾ ਆ, ਲੜਨਾ ਆ। ਓਏ, ਤੈਨੂੰ ਇੱਥੇ ਸਿੱਟ ਜਾਣਾ ਇਹਨੇ। ਲਓ ਜੀ, ਇਹ ਚੱਲ ਗਏ ਵੀਡੀਓ ਬਣਾਉਣ ਤੇ ਉਹ ਨਿਆਣੇ ਖੇਡਣ ਡਏ ਆ, ਦੇਖ ਸਕਦੇ ਆ। ਮਸਾਂ ਕਿਤੇ ਨਿਆਣੇ ਵਿਚਾਰਿਆਂ ਨੂੰ ਧੁੱਪ ਨਿਕਲੀ ਆ ਤੇ ਪਰ ਇਹ ਤਾਂ ਮੀਂਹ 'ਚ ਵੀ ਟਿਕਦੇ ਨਿਆਣੇ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ। ਕਰਦੇ ਆ ਦਰਵਾਜ਼ਾ ਬੰਦ। ਇਹ ਹਮੇਸ਼ਾ ਦੀ ਤਰ੍ਹਾਂ ਕਰਦਾ ਆ ਜੀ ਬਹੁਤ ਆਵਾਜ਼। ਆਪਾਂ ਪੀਂਦੇ ਆ ਚਾਹ। ਅੱਜ ਚਾਹ ਤੇ ਸਫਾਈਆਂ ਅੱਜ ਉੱਦਾਂ ਵਧੀਆ ਹੋਈਆਂ ਆ। ਮੇਰੀ ਮਨਪਸੰਦ ਦੀਆਂ ਸਫਾਈਆਂ ਅੱਜ ਹੋਈਆਂ ਆ, ਹਨਾ ਮੰਮੀ? ਹਨਾ? ਚਲੋ ਇਹ ਆ ਵੀ ਥੋੜੀ ਤਸੱਲੀ ਦੀ ਸਫਾਈ ਤਾਂ ਹੋ ਗਈ। ਹਰਮਨ ਦੇ ਵੀ ਬੜੇ ਕੱਪੜੇ ਧੋਤੇ ਅਸੀਂ, ਬੜਾ ਬਹੁਤ ਕੱਪੜੇ ਧੋਣ ਵਾਲੇ ਸੁੱਟੇ ਹਲੇ ਤਾਂ ਮੈਂ।
ਅਜੇ ਹੋਰ ਕਹਿੰਦੇ ਤੋਂ।
ਚਲੋ ਜੀ, ਲਾ ਲਈਏ ਕੱਪੜਿਆਂ ਦੀਆਂ ਤਹਿਆਂ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਪਰ ਆਹੋ
ਇਹਨੂੰ ਮਾਸੀ ਨੂੰ ਸੇਬ ਕੱਟ ਕੇ ਇਹਨੂੰ ਭਾਂਡੇ 'ਚ ਪਾ ਕੇ ਦਿਓ। ਇਹਦਾ ਭਾਂਡਾ ਰੱਖਿਆ ਹੋਇਆ ਜਿਹੜਾ ਵੱਖਰਾ, ਉਹ 'ਚ ਪਾ ਕੇ ਦਿਓ ਇਹਨੂੰ। ਹਾਂਜੀ, ਇੱਧਰ ਲੱਗਦਾ ਪਿਆ ਤੜਕਾ।
ਤੁਸੀਂ ਤਾਂ ਦੋਨੋਂ ਜਾਣੇ।
ਕੀ ਬਣਾਉਣ ਲੱਗੇ?
ਹੈ ਮੈਂ ਇੱਧਰ ਨਿਊਟਰੀ ਲੱਗੀ ਆ ਬਣਾਉਣ, ਇੱਧਰ ਉਬਾਲ ਵੀ ਲਈ ਆ, ਉਧਰ ਘਿਓ ਗਰਮ ਰੱਖਿਆ ਆ, ਕਿੰਨਾ ਹੀ ਤਾਮ ਸ਼ਾਮ ਰੱਖਿਆ ਆ ਮੈਂ। ਆਹ ਤੂੰ ਚੱਕਿਆ ਹੀ ਨਹੀਂ ਇੱਥੋਂ ਬੁਲਾਇਆ।
ਆ ਹੋਇਆ, ਮੈਨੂੰ ਚੇਤਾ ਭੁੱਲ ਗਿਆ।
ਸਾਰਾ ਇੱਥੇ ਜਵਾਬ ਮੇਰੇ ਸਰਾਣੇ।
ਪਰ ਆਹੋ
ਆ ਮੇਰੇ ਸਿਰ 'ਚ ਸੇਬ ਮਾਰੀ ਜਾਂਦਾ ਮਾਸੀ।
ਧੋ ਲਾ ਇਹਨੂੰ।
ਧੋ ਹੀ ਖਾਊਂਗਾ, ਜੂਆਂ ਵਾਲਾ
ਇਹਨੇ ਪੱਖੇ 'ਚ
ਨਹੀਂ, ਪਹਿਲੇ ਹੀ ਧੋਣ ਵਾਲਾ ਸੀਗਾ ਉਹ।
ਸੇਬ ਥੋੜੀ ਖਾਣਾ ਆ। ਮੰਮੀ, ਧੋਣਾ ਹੀ ਆ ਹੁਣ, ਸਿਰ ਨੂੰ ਲੱਗ ਗਿਆ, ਜੂਆਂ ਵਾਲਾ ਸੇਬ ਥੋੜੀ ਖਾਣਾ ਆ।
ਹਾਂ,
ਤੇਰੇ ਤੋਂ ਪਈਆਂ ਆ, ਤੂੰ ਹੀ ਲੈ ਕੇ ਆਂਦਾ ਚੰਡੀਗੜ੍ਹ ਜਾ ਕੇ ਜੂਆਂ।
ਏਦਾਂ ਹੀ ਆ ਫਿਰ।
ਪਾਸ ਕਰੋ।
ਭਰਾਵੋ, ਇਹਨੂੰ ਕੰਘੇ ਨਾਲ ਸਿਰ ਨਾ ਪਾਇਆ ਕਰੋ ਜੇ ਹਰ ਬੰਦੇ ਜੂਆਂ ਆ।
ਚੱਲ ਭਰਾਵਾ, ਪੱਖੇ 'ਚ ਨਾ ਮਾਰ, ਤੁਸੀਂ ਬਕਵਾਸ ਨਾ ਕਰਿਆ ਕਰੋ।
ਕੀ ਕਰਨ ਡਿਆ ਆ ਮਾਸੀ? ਇਹ ਦੇਖੋ ਇਹਦੀ ਹਰਕਤਾਂ, ਨਿਆਣਾ ਆ ਇਹ, ਕੈਚ ਕੈਚ ਖੇਡਣ ਡਿਆ ਸੇਬ ਨਾਲ। ਤੇ ਚਲੋ ਇੱਧਰ ਕੱਟਦੇ ਮੈਂ ਪਿਆਜ਼।
ਓਏ, ਲੋਕਾਂ ਨੇ ਕਹਿਣਾ ਸੱਚੀ ਇਹਨਾਂ ਦੇ ਜੂਆਂ ਪਈਆਂ ਆ, ਮਾਰੀ ਜਾਂਦੇ ਆਪਣੇ ਰੱਬੜ।
ਨਹੀਂ ਨਹੀਂ ਗਾਇਸ, ਮਜ਼ਾਕ ਕਰਦੇ, ਇਦਾਂ ਦਾ ਕੁਛ ਨਹੀਂ ਹੈਗਾ ਕਿ
ਆ ਇਹਨਾਂ ਨੇ
ਉਹ
ਸਾਡੇ
ਕਹਿਣਾ ਸੱਚੀ।
ਪਈਆਂ ਆ, ਪਈਆਂ ਆ, ਮੈਨੂੰ ਪੁੱਛੋ, ਪਈਆਂ ਆ।
ਮੈਂ ਮਾਰਦਾ, ਬਕਵਾਸ ਨਾ ਕਰ।
ਐਡੀ ਐਡੀ ਜੂੰ ਨਿਕਲਦੀ ਤੇ ਸਿਰ ਚੋਂ।
ਤੇਰੇ ਵੀ ਪਈਆਂ ਹੀ ਆ।
ਬੜਾ ਕਰ ਉਧਰ ਕੈਮਰਾ ਵਾ ਪਾ ਲੈਂਦੇ ਉਹਨੂੰ।
ਹਲੋ, ਮਿੱਠਾ
ਇੱਕ ਹੁਣ ਮਾਸੀ ਨੂੰ ਤੋੜ ਦੇਵਾਂ ਬਾਹਰ। ਚਲ ਗਿਆ। ਹੁਣ ਦੱਸੋ ਮਾਸੀ।
ਮਿੱਠਾ ਆ?
ਪਤਾ ਨਹੀਂ, ਬਾਹਰ ਚਲ ਗਿਆ। ਹਰਮਨ, ਮਿੱਠਾ ਆ? ਹਾਂਜੀ।
ਹਰਮਨ ਕਿੱਥੋਂ ਮਿੱਠਾ ਆ? ਹਰਮਨ ਤਾਂ
ਹਰਮਨ,
ਨਿਊਟਰੀ ਕੱਟ ਲਵਾਂ ਪਹਿਲਾਂ ਹਨਾ।
ਹਾਂ।
ਭਰਾਵਾ, ਮੈਨੂੰ ਘਿਓ ਦਾ ਚੇਤਾ ਹੀ ਭੁੱਲ ਗਿਆ ਸੀਗਾ, ਤੁਹਾਡੀਆਂ ਗੱਲਾਂ ਵਿੱਚ ਘਿਓ ਸੜ ਜਾਣਾ ਸੀ ਤਾਂ ਦਾਦੀ ਨੇ ਕਹਿਣਾ
ਅੱਜ ਮੈਂ ਕਿ ਨਹੀਂ ਆਈ ਪੱਲੂ ਨੂੰ ਘੇ ਦੀ ਹੈ ਨਾ।
ਘਿਓ ਸਾੜ ਕੇ ਰੱਖਤਾ, ਉਹ ਖਾਣ ਡਈ ਅੰਦਰ ਬੈਠੀ ਆਪਣਾ ਉਹ।
ਆਹੋ।
ਤੇ ਉਹਨੂੰ ਕੀ ਅੱਜ
ਉਹਨੂੰ ਤਾਂ ਨਹੀਂ ਆਈ ਮੈਂ।
ਆਹੋ, ਮੈਂ ਕਿਹਾ ਨਿਊਟਰੀ ਕੱਟ ਲਵਾਂ ਕੋਈ। ਮੈਂ ਠੰਡੇ ਪਾਣੀ 'ਚ ਧੋਣੀ ਆ ਮਾੜੀ ਜਿਹੀ।
ਮੈਂ ਕਿੱਦਾਂ ਤਿਆਰ ਹੋ ਕੇ ਘੁੰਮਣ ਡਈ ਹਾਂ।
ਹੈਂ?
ਮੈਂ ਕਿੱਦਾਂ ਤਿਆਰ ਹੋ ਕੇ ਘੁੰਮਣ ਡਈ ਹਲੇ ਤੇ।
ਕੋਈ ਗੱਲ ਨਹੀਂ, ਕਦੀ ਕਦੀ ਇਦਾਂ ਵੀ ਹੋ ਜਾਂਦਾ।
कभी कभी तैयार भी हो जाते हैं।
ਆਹੋ। ਲਿਆਓ ਪਹਿਲਾਂ ਤਾਂ ਨਾ।
ਇਹ ਤੇਲ ਹੋ ਗਿਆ ਗਰਮ?
ਤੇਲ ਤਕਰੀਬਨ ਹੋ ਹੀ ਗਿਆ।
ਬਸ ਹੋਰ ਕੁਛ ਤਾਂ ਨਹੀਂ ਕੱਟਣਾ ਹੈਗਾ?
ਗੈਸ ਬੰਦ ਹੈ।
ਆਲੂ ਤਾਂ ਇਹ ਚ ਪਾਣਾ ਹੀ ਨਹੀਂ ਹੈ ਨਾ।
ਬਸ ਹੁਣ ਮੈਂ ਨਾ ਇਹਦੇ ਵਿੱਚ ਹੀ ਸਿੱਟ ਦੇਵਾਂ ਪਿਆਜ਼ ਦੇ ਵਿੱਚ। ਆਪਾਂ ਇਦਾਂ ਹੀ ਅੱਗੇ ਲਾ ਲੈਣਾ ਨਿਊਟਰੀ ਨੂੰ ਤੜਕਾ।
ਏਦਾਂ ਬਹੁਤ ਜ਼ਿਆਦਾ ਸਵਾਦ ਬਣਦੀ ਆ।
ਹਾਂ, ਥੋੜੀ ਜਿਹੀ ਗ੍ਰੇਵੀ ਹੈ ਨਾ, ਮੈਂ ਪਿਆਜ਼ ਤਾਂ ਨਾ ਜ਼ਿਆਦਾ ਪਾਏ ਆ, ਗ੍ਰੇਵੀ ਥੋੜੀ ਜਿਹੀ ਗਾੜੀ ਹੋ ਜਾਂਦੀ ਹੈ ਨਾ।
ਹਾਂ।
ਹਨਾ, ਇੱਕ ਅੱਧਾ ਪਾਵਾਂਗੇ ਆਲੂ, ਘੇ ਵੀ ਹੋ ਗਿਆ ਗਰਮ। ਘੇ ਢੱਕ ਦਿੰਦੇ ਹਾਂ, ਠੰਡਾ ਹੋ ਜਾਊਗਾ। ਠੀਕ ਆ, ਖਲਾਰਾ ਵੀ ਚੱਕਦੇ ਹਾਂ।
ਹੋਰ ਕੀ, ਚਲੋ ਕਰ ਲਈਏ, ਤੜਕਾ ਲਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ ਹਨਾ।
ਹੈਂ, ਹੋਰ ਕੀ, ਇੱਧਰ ਕਰ ਦਿੱਤੀ ਆ, ਨਿਊਟਰੀ ਫਰਾਈ ਕਰਕੇ ਰੱਖਤੀ ਆ। ਇੱਧਰ ਠੀਕ ਦਾ ਲੱਗ ਜਾਵੇ 2-3 ਮਿੰਟ, ਤੜਕਾ ਰੱਖਿਆ ਹੋਇਆ।
ਠੀਕ ਹੈ।
ਤੇ ਆਲੂ ਛਿੱਲ ਲਏ ਆ, ਧੋ ਕੇ ਰੱਖੇ ਆ, ਮੈਂ ਕਿਹਾ ਕੱਟੇ ਦੇਣੇ ਆ ਧੋ ਕੇ।
ਹੂੰ।
ਆਹ ਪੋਹਾ ਪਿਆ ਆ, ਜੇ ਨਹੀਂ ਕਿਸੇ ਨੇ ਖਾਣਾ ਇਹਨੂੰ ਫ੍ਰਿਜ 'ਚ ਰੱਖ ਦੋ ਪੋਹੇ ਨੂੰ।
ਹਾਂ, ਇਹਨੂੰ ਫ੍ਰਿਜ ਰੱਖ ਦਿੰਦੀ ਆ ਮੈਂ। ਹੋਰ ਕੀ।
ਸੈਲਫ ਵਾਲਾ ਕੱਪੜਾ ਕੋਠਿਓਂ ਲਿਆਂਦਾ ਕਿ ਨਹੀਂ?
ਇਹ ਕੋਟ ਤੋਂ ਲਿਆਂਦਾ ਆ, ਪਿਆ ਆ।
ਹੈ ਨਹੀਂ।
ਹਾਂਜੀ, ਹੈਗਾ ਆ। ਇਹਨੂੰ ਰੱਖ ਦਈਏ ਫ੍ਰਿਜ ਦੇ ਵਿੱਚ ਜੀ, ਹੈ ਨਾ।
ਇਹ ਛਿੱਲ ਵਾਲਾ ਕੱਪੜਾ ਕੋਠੇ ਪਾਉਣਾ ਪੈਂਦਾ।
ਫਿਰ ਬਣਾ ਕੇ ਫਿਰ ਤੁਹਾਨੂੰ ਦਿਖਾਉਣੇ ਆ।
ਲਓ ਜੀ, ਟਾਈਮ ਹੋ ਗਿਆ ਜੀ 8 ਵੱਜ ਚੱਲੇ ਆ ਤੇ ਦੁਕਾਨ ਤੋਂ ਆ ਗਏ ਆਪਾਂ, ਆ ਗਏ ਘਰੇ। ਓਏ ਆ ਗਿਆ।
ਇਹ ਕਰਾਉਣੇ ਆ ਸੋਚ, ਦੇਖ ਲਓ ਜੀ ਸਬਜ਼ੀ।
ਹਾਂ, ਲਓ ਜੀ, ਇੱਧਰ ਸਬਜੀ ਨਿਊਟਰੀ ਦੀ, ਹਰਮਨ ਦੀ ਸਪੈਸ਼ਲ, ਹਰਮਨ ਦੀ ਪਸੰਦ ਦੀ ਸਬਜੀ।
ਬਸ ਘਿਓ ਛੱਡ ਚੱਲੀ ਹੈ ਸਬਜ਼ੀ।
ਤੇ ਚਲ ਮੰਮੀ ਦੇਖ ਲੈਣਗੇ, ਬਾਕੀ ਚੱਲ ਆਪਾਂ ਮਾੜਾ ਜਿਹਾ ਜਾ ਕੇ ਆਣਾ, ਆ ਜਾ ਚੱਲੀਏ।
ਹੋਰ ਕੀ, ਚਲੋ। ਹੋਰ ਹੋਰ ਚਲੋ।
ਹਾਂ, ਤੇ ਮਾਂ ਅਸੀਂ ਮਾੜਾ ਜਿਹਾ ਆਏ ਫੇਰ, ਹੈਂ? ਤੁਸੀਂ ਦੇਖ ਲਿਓ, ਕੋਈ ਨਹੀਂ, ਚੈੱਕ ਕਰਦੇ ਆ, ਖਾਂਦੇ ਆ ਜੀ। ਆ ਗਈ ਆ ਜੀ ਸਾਡੀ ਰੋਟੀ। ਰੋਟੀ ਮੈਂ ਤਾਂ ਅੱਜ ਖਾਣੀ ਨਹੀਂ, ਮੈਂ ਖਾਊਂਗਾ ਥੋੜੀ ਜਿਹੀ ਸਬਜ਼ੀ ਕੱਲੀ ਨਿਊਟਰੀ ਦੀ। ਤੇ ਲਓ ਜੀ, ਇੱਧਰ ਹਰਮਨ ਵੀ ਆ ਗਿਆ ਆ ਤੇ ਦਾਦੀ ਦੀ ਵੀ ਰੋਟੀ ਆ ਗਈ ਆ ਜੀ।
ਮੇਰੀ ਆ ਤੇਰੀ ਆ ਦਾਦੀ ਦੀ।
ਸਾਰੇ ਜਣੇ ਲੱਗੇ ਆ ਰੋਟੀ ਖਾਣ ਤੇ ਚਲੋ ਬਣੇ ਰਹੀਓ ਬਲੌਗ ਨਾਲ। ਰੋਟੀ ਪਾਣੀ ਖਾ ਕੇ ਫਿਰ ਕਰਦੇ ਆ ਬਲੌਗ the and. ਤੇ ਨਾਲੇ ਸਾਡੇ ਮੁੰਡੇ ਦਾ ਆ ਰਿਹਾ ਜੀ ਗਾਣਾ 7
7 ਤਰੀਕ ਨੂੰ।
ਸਾਰੇ ਜਣੇ ਕਰਿਓ ਜੀ ਸਪੋਰਟ।
ਤਰੀਕ ਨੂੰ, 7 ਤਰੀਕ ਨੂੰ ਆ ਰਿਹਾ ਜੀ ਗਾਣਾ ਹਰਮਨ ਦਾ ਆਪਣਾ ਗਾਇਆ ਲਿਖਿਆ, ਤੇ ਸਪੋਰਟ ਕਰਿਓ ਸਾਰੇ ਜਣੇ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ ਤੁਹਾਨੂੰ। ਲਓ ਜੀ, ਟਾਈਮ ਹੋ ਗਿਆ ਜੀ 9 ਤੇ ਇੱਧਰ ਲਾ ਲਿਆ ਆਪਾਂ ਆ ਕੇ ਟੀਵੀ ਤੇ ਕਰਦੇ ਆ ਜੀ ਅੱਜ ਦੇ ਬਲੌਗ ਦਾ ਆਪਾਂ ਐਂਡ। ਬਣੇ ਰਹੀਓ ਬਲੌਗ ਨਾਲ, ਬਣੇ ਰਹੀਓ।
ਚਲੋ ਜੀ, ਬਣੇ ਰਹੀਓ। ਨਹੀਂ ਚਲੋ ਮਿਲਦੇ ਆ ਫਿਰ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ। ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਲਾਈਕ, ਸ਼ੇਅਰ, ਕਮੈਂਟ ਕਰਨਾ।
ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ।
ਚਲੋ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.